ਕਿਸ ਤਰੀਕੇ ਨਾਲ ਦੇਖਦੇ ਹੋ ਵੀ ਰਾਜਨੀਤੀ ਇੰਨੇ ਕੁ ਨੀਚ ਲੈਵਲ ਤੇ ਗਿਰ ਚੁੱਕੀ ਹੋਈ ਹੈ ਕਿ ਜਿਹੜੇ ਹੁਣ ਪਰਸਨਲ ਫੋਟੋਜ਼ ਵਾਇਰਲ ਕਰਦੇ ਨੇ?
ਅੱਜ ਤੱਕ ਰਾਜਨੀਤੀ ਦਾ ਮਿਆਰ ਕਦੇ ਇੰਨਾ ਨਹੀਂ ਨੀਚੇ ਡਿੱਗਿਆ ਜਿੰਨਾ ਇਹਨਾਂ ਲੁਧਿਆਣਾ ਪੱਛਮੀ ਦੀ ਉਪ ਚੋਣ 'ਚ ਹੋਇਆ। ਗੱਲ ਆਂਦੀ ਹੈ ਵਿਕਰਮ ਮਜੀਠੀਆ ਨੇ ਜਿਹੜੀਆਂ ਫੋਟੋਆਂ ਦੀ ਕਿਸੇ ਦੀ ਪਰਸਨਲ ਲਾਈਫ ਨਿਜਤਾ ਦਾ ਹਨਨ ਕੀਤਾ ਵਾ, ਉਹਨਾਂ ਬਾਰੇ ਅਜੋਕੀ ਟਿੱਪਣੀ ਕਰਨੀ, ਮੈਂ ਕਹਿੰਦਾ ਪੰਜਾਬ ਦੀ ਜਨਤਾ ਕਦੇ ਵਿਕਰਮ ਮਜੀਠੀਆ ਨੂੰ ਮਾਫ ਨਹੀਂ ਕਰੇਗੀ। ਕਿ ਵਿਕਰਮ ਮਜੀਠੀਆ ਅੱਜ ਕਿਉਂਕਿ ਪਰਦੇ ਤੋਂ ਪਿੱਛੇ ਹੋ ਚੁੱਕੇ ਆ, ਰਾਜਨੀਤੀ ਤੋਂ ਬਹੁਤ ਪਿੱਛੇ ਹਟ ਕੇ ਬੈਠ ਚੁੱਕੇ ਆ, ਉਹਨਾਂ ਦੀ ਰਾਜਨੀਤੀ ਦਾ ਡੱਬਾ ਬੰਦ ਹੋ ਚੁੱਕਾ ਹੈ।
ਹੂੰ
ਸੋ ਉਹਨੂੰ ਰਾਜਨੀਤਿਕ ਸ਼ੋਸ਼ੇਬਾਜ਼ੀ ਕਰਨ ਲਈ ਵਿਕਰਮ ਮਜੀਠੀਆ ਨੇ ਅਜੋਕੀ ਘਟੀਆ ਹਰਕਤ ਕੀਤੀ ਕਿ ਮਜੀਠੀਆ ਸਾਹਿਬ, ਤੁਸੀਂ ਪੰਜਾਬ 'ਚ ਦਸ ਸਾਲ ਬਤੌਰ ਮੰਤਰੀ ਰਹੇ ਹੋ, ਇੱਕ ਮੰਤਰੀ ਦੇ ਅਹੁਦੇ ਦੀ ਗਰਿਮਾ ਕੀ ਹੁੰਦੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਹੂੰ
ਸ਼ਾਇਦ ਵਿਕਰਮ ਮਜੀਠੀਆ ਅੱਜ ਅਜੋਕੀ ਘਟੀਆ ਹਰਕਤ ਕਰਕੇ ਲੋਕਾਂ ਨੂੰ ਸਾਬਿਤ ਕਰਤਾ ਕਿ ਵਿਕਰਮ ਮਜੀਠੀਆ 'ਚ ਮੰਤਰੀ ਬਣਨ ਦੀ ਕਾਬਲੀਅਤ ਕੋਈ ਨਹੀਂ ਸੀ।
ਹੂੰ
ਵਿਕਰਮ ਮਜੀਠੀਆ ਜੀ, ਸ਼ਰਮ ਕਰੋ, ਤੁਸੀਂ ਉਸ ਭੈਣ ਦੀ ਇੱਜ਼ਤ ਨੂੰ ਵੀ ਦਾਗਦਾਰ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ।
ਪੰਜਾਬ ਔਰ ਪੰਜਾਬੀ, ਪੰਜਾਬ ਦੀਆਂ ਮਾਵਾਂ ਭੈਣਾਂ ਕਦੇ ਵਿਕਰਮ ਮਜੀਠੀਆ ਨੂੰ ਮਾਫ ਨਹੀਂ ਕਰਨਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪਿਛਲੇ ਦਿਨੀ ਲੁਧਿਆਣਾ ਪੱਛਮੀ ਦੀ ਜਿਮਨੀ ਚੋਣਾਂ ਸੀਗੀਆਂ ਤੇ ਬਿਕਰਮਜੀਤ ਸਿੰਘ ਮਜੀਠੀਆ ਦਾ ਇੱਕ ਬਿਆਨ ਆਉਂਦਾ, ਪਰਸਨਲ ਬਿਆਨ ਆਉਂਦਾ, ਜਿਹੜਾ ਕੀ ਹੈ Dr Ravjot Singh ਜੀ ਦੇ ਤੇ ਆਉਂਦਾ, ਜਿਹੜੇ ਕੀ ਹੈ ਆਮ ਆਦਮੀ ਪਾਰਟੀ ਦੇ ਲੋਕਲ ਬਾਡੀ ਮਿਨਿਸਟਰ ਨੇ। ਤੇ ਸਾਡੇ ਨਾਲ ਵਰੁਣ ਮਹਿਤਾ ਜੀ ਮੌਜੂਦ ਨੇ, ਹਿੰਦੂ ਆਗੂ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਮਹਾਦੇਵ।
ਤੇ ਸਰ, ਕਿਵੇਂ ਵੇਖਦੇ ਹੋ ਵੀ ਜਿਮਨੀ ਚੋਣਾਂ ਸੀਗੀਆਂ ਤੇ ਇਸ ਤਰੀਕੇ ਦੀ ਪਰਸਨਲ ਬਿਆਨਬਾਜ਼ੀ ਇਹਨਾਂ ਇਲੈਕਸ਼ਨ ਦੇ ਵਿੱਚ ਕਰਨੀ ਤੁਹਾਨੂੰ ਸਹੀ ਲੱਗਦੀ ਹੈ ਜੀ?
ਦੋ ਦਿਨ ਪਹਿਲੇ ਵੀ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹੀ ਸੀ, ਲੁਧਿਆਣੇ ਦੀ ਜਨਤਾ ਨੂੰ ਬੇਨਤੀ ਕੀਤੀ ਸੀ ਕਿ ਪਹਿਲੀ ਵਾਰੀ ਆ, ਬਾਈ ਇਲੈਕਸ਼ਨ ਪਹਿਲਾਂ ਵੀ ਪੰਜਾਬ 'ਚ ਹੁੰਦੇ ਰਹੇ ਆ।
ਹੂੰ
ਮੈਂ ਆਪਣੇ ਪਿਛਲੇ ਤੀਹ ਸਾਲ ਦੇ ਪਬਲਿਕ ਲਾਈਫ ਦੇ ਵਿੱਚ ਦੇਖਿਆ, ਬੜੀ ਵਾਰੀ ਆਮ ਚੋਣਾਂ ਹੋਈਆਂ ਵਾ, ਬਾਈ ਇਲੈਕਸ਼ਨ ਹੋਏ ਆ, ਅੱਜ ਤੱਕ ਰਾਜਨੀਤੀ ਦਾ ਮਿਆਰ ਕਦੇ ਇੰਨਾ ਨਹੀਂ ਨੀਚੇ ਡਿੱਗਿਆ ਜਿੰਨਾ ਇਹਨਾਂ ਲੁਧਿਆਣਾ ਪੱਛਮੀ ਦੀ ਉਪ ਚੋਣ 'ਚ ਹੋਇਆ। ਪਹਿਲਾਂ ਬਲਵੰਤ ਸਿੰਘ ਰਾਮੂਵਾਲੀਆ ਨੇ ਕੀਤਾ, ਉਸ ਤੋਂ ਬਾਅਦ ਹੁਣ ਦੂਜਾ ਕਾਰਾ ਵਿਕਰਮ ਸਿੰਘ ਮਜੀਠੀਆ ਨੇ ਕੀਤਾ।
ਹੂੰ ਬਿਲਕੁਲ ਜੀ।
ਗੱਲ ਆਂਦੀ ਹੈ ਵਿਕਰਮ ਮਜੀਠੀਆ ਨੇ ਜਿਹੜੀਆਂ ਫੋਟੋਆਂ ਦੀ ਕਿਸੇ ਦੀ ਪਰਸਨਲ ਲਾਈਫ ਨਿਜਤਾ ਦਾ ਹਨਨ ਕੀਤਾ ਵਾ। ਦੇਖੋ, Dr Ravjot Singh ਪੰਜਾਬ ਦੀ ਕੋਈ ਸ਼ਖਸੀਅਤ ਹੈ, ਅਸੀਂ ਸਿਰਫ ਇਹ ਨਾ ਦੇਖੀਏ ਵੀ ਉਹ ਪੰਜਾਬ ਦੇ ਲੋਕਲ ਬਾਡੀ ਮੰਤਰੀ ਨੇ ਔਰ ਆਮ ਆਦਮੀ ਪਾਰਟੀ ਦੇ ਆਗੂ ਨੇ।
ਹੂੰ
ਸਾਨੂੰ ਭੁੱਲਣਾ ਨਹੀਂ ਚਾਹੀਦਾ, ਹੁਸ਼ਿਆਰਪੁਰ ਦੇ ਨਾਲ ਲੱਗਦੇ ਕਈ ਜ਼ਿਲ੍ਹਿਆਂ 'ਚ ਜਾ ਕੇ ਪੁੱਛੋ, ਰਵਜੋਤ ਹਸਪੀਟਲ ਦੇ ਨਾਮ ਤੋਂ Dr Ravjot Singh ਨਿੱਜੀ ਤੌਰ ਤੇ ਆਮ ਤੇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਦੇ ਰਹੇ ਆ।
ਹੂੰ
ਔਰ ਪਹਿਲੀ ਵਾਰ ਕਿ ਇੱਕ ਅਜਿਹਾ ਆਗੂ ਜਿਹੜਾ ਇੱਕ ਹਸਪੀਟਲ ਦਾ ਡਾਕਟਰ ਹੋਣ ਦੇ ਨਾਤੇ, ਇੱਕ ਆਪਣਾ ਹਸਪੀਟਲ ਸੰਚਾਲਨ ਦੇ ਨਾਲ ਨਾਲ ਉਹਨਾਂ ਨੇ ਸ਼ਾਮ ਚੁਰਾਸੀ ਦੇ ਵਿੱਚ ਜਦੋਂ ਚੋਣ ਲੜੀ ਤੇ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਲੋਕਾਂ ਨੇ ਪਿਆਰ ਦਿੱਤਾ ਕਿ ਇੱਕ ਆਮ ਇਨਸਾਨ ਜਿਹੜਾ ਚੈਰਿਟੀ ਦੇ ਨਾਤੇ ਲੋਕਾਂ ਦੀ ਸੇਵਾ ਕਰਦਾ, ਸੇਵਾ ਭਾਵਨਾ ਨਾਲ, ਲੋਕਾਂ ਨੇ ਉਹਨੂੰ ਪੰਜਾਬ ਵਿਧਾਨ ਸਭਾ 'ਚ ਬਤੌਰ ਨੁਮਾਇੰਦਾ ਚੁਣ ਕੇ ਭੇਜਿਆ।
ਹੂੰ ਬਿਲ ਬਿਲਕੁਲ।
ਉਸ ਤੋਂ ਬਾਅਦ ਚੰਗੀ ਗੱਲ ਹੋਈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਮਿਲ ਕੇ Dr Ravjot ਨੂੰ ਪੰਜਾਬ ਦੀ ਵਜ਼ਾਰਤ 'ਚ ਐਡਾ ਅਹਿਮ ਮੰਤਰਾਲੇ ਦਿੱਤਾ, ਜਿਹੜਾ ਮੁੱਖ ਮੰਤਰੀ ਤੋਂ ਬਾਅਦ ਨੰਬਰ ਦੋ ਦੀ ਪੋਸਟ ਲੋਕਲ ਬਾਡੀ ਗਿਣੀ ਜਾਂਦੀ।
ਹੂੰ ਬਿਲਕੁਲ ਬਿਲਕੁਲ ਸਰ।
ਉਹਨਾਂ ਬਾਰੇ ਅਜੋਕੀ ਟਿੱਪਣੀ ਕਰਨੀ, ਮੈਂ ਕਹਿੰਦਾ ਪੰਜਾਬ ਦੀ ਜਨਤਾ ਕਦੇ ਵਿਕਰਮ ਮਜੀਠੀਆ ਨੂੰ ਮਾਫ ਨਹੀਂ ਕਰੇਗੀ।
ਹੂੰ
ਵਿਕਰਮ ਮਜੀਠੀਆ ਦਾ ਕਿਰਦਾਰ ਅੱਜ ਪੰਜਾਬ ਦੀ ਜਨਤਾ ਦੇ ਸਾਹਮਣੇ ਆ ਚੁੱਕਾ ਹੈ ਕਿ ਵਿਕਰਮ ਮਜੀਠੀਆ ਅੱਜ ਕਿਉਂਕਿ ਪਰਦੇ ਤੋਂ ਪਿੱਛੇ ਹੋ ਚੁੱਕੇ ਆ, ਰਾਜਨੀਤੀ ਤੋਂ ਬਹੁਤ ਪਿੱਛੇ ਹਟ ਕੇ ਬੈਠ ਚੁੱਕੇ ਆ, ਉਹਨਾਂ ਦੀ ਰਾਜਨੀਤੀ ਦਾ ਡੱਬਾ ਬੰਦ ਹੋ ਚੁੱਕਾ ਹੈ।
ਹੂੰ ਹੂੰ
ਸੋ ਉਹਨੂੰ ਰਾਜਨੀਤਿਕ ਸ਼ੋਸ਼ੇਬਾਜ਼ੀ ਕਰਨ ਲਈ ਵਿਕਰਮ ਮਜੀਠੀਆ ਨੇ ਅਜੋਕੀ ਘਟੀਆ ਹਰਕਤ ਕੀਤੀ।
ਹੂੰ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਰਾਜਨੀਤੀ ਇੰਨੇ ਕੁ ਨੀਚ ਲੈਵਲ ਤੇ ਗਿਰ ਚੁੱਕੀ ਹੋਈ ਹੈ ਕਿ ਜਿਹੜੇ ਹੁਣ ਪਰਸਨਲ ਫੋਟੋਜ਼ ਵਾਇਰਲ ਕਰਦੇ ਨੇ, ਉਸ ਤੋਂ ਬਾਅਦ ਉਹਦੇ ਉੱਤੇ ਕਾਫੀ ਵੱਡਾ ਜਿਹੜਾ ਬਿਆਨ ਵੀ ਲਿਖਿਆ ਜਾਂਦਾ, ਕੈਪਸ਼ਨ ਲਿਖੀ ਜਾਂਦੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹਨਾਂ ਦੇ ਮੰਤਰੀ ਦੇਖ ਲਓ ਇਸ ਤਰੀਕੇ ਦੀ ਹਰਕਤਾਂ ਕਰਦੇ ਫਿਰਦੇ ਨੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਮੈਂ ਅਮਰਵੀਰ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਅੱਗੇ ਪੰਜਾਬ ਦੇ ਅੰਦਰ ਰਾਜਨੀਤੀ ਹੁੰਦੀ ਸੀ ਤੱਥਾਂ ਦੇ ਆਧਾਰ ਦੇ ਉੱਤੇ।
ਹੂੰ
ਇੱਕ ਪਾਰਟੀ ਜਿਹੜੀ ਸੱਤਾਰੂੜ ਹੁੰਦੀ ਸੀਗੀ, ਉਹਦੀਆਂ ਜਿਹੜੀਆਂ ਪਾਲਿਸੀਜ਼ ਹੁੰਦੀਆਂ ਸੀ ਨਾ, ਉਹਨੂੰ ਲੈ ਕੇ ਜੇ ਵਿਰੋਧੀ ਧਿਰ ਹੁੰਦਾ ਸੀਗਾ ਗੱਲਾਂ ਕਰਦਾ ਸੀ ਵੀ ਸਰਕਾਰ ਦੀਆਂ ਆਹ ਜਿਹੜੀਆਂ ਪਾਲਿਸੀਆਂ ਇੰਪਲੀਮੈਂਟ ਹੋਈਆਂ, ਆਹ ਨਹੀਂ ਹੋਈਆਂ, ਇਹਨਾਂ ਤੇ ਸਰਕਾਰ ਜਵਾਬਦੇਹ ਹੈ।
ਹੂੰ ਬਿਲਕੁਲ।
ਵਿਰੋਧੀ ਧਿਰ ਜੇ ਚੋਣ ਲੜਦਾ ਸੀਗਾ ਤੇ ਸਰਕਾਰ ਦੱਸਦੀ ਸੀ ਵੀ ਵਿਰੋਧੀ ਧਿਰ ਨੇ ਕੀ ਕੁਝ ਕੀਤਾ।
ਹੂੰ
ਇੱਕ ਤੱਥਾਂ ਦੇ ਆਧਾਰ ਤੇ ਗੱਲ ਹੁੰਦੀ ਸੀਗੀ, ਉਹਨਾਂ ਦੀਆਂ ਪਾਲਿਸੀਆਂ ਤੇ ਵਿਚਾਰਕ ਮਤਭੇਦ ਹੁੰਦੇ ਸੀਗੇ।
ਹੂੰ
ਪਰ ਵਿਕਰਮ ਮਜੀਠੀਆ ਨੂੰ ਪੁੱਛਿਆ ਜਾਵੇ ਕਿ ਮਜੀਠੀਆ ਸਾਹਿਬ, ਤੁਸੀਂ ਪੰਜਾਬ 'ਚ ਦਸ ਸਾਲ ਬਤੌਰ ਮੰਤਰੀ ਰਹੇ ਹੋ, ਇੱਕ ਮੰਤਰੀ ਦੇ ਅਹੁਦੇ ਦੀ ਗਰਿਮਾ ਕੀ ਹੁੰਦੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਹੂੰ ਬਿਲਕੁਲ।
ਸ਼ਾਇਦ ਵਿਕਰਮ ਮਜੀਠੀਆ ਅੱਜ ਅਜੋਕੀ ਘਟੀਆ ਹਰਕਤ ਕਰਕੇ ਲੋਕਾਂ ਨੂੰ ਸਾਬਿਤ ਕਰਤਾ ਕਿ ਵਿਕਰਮ ਮਜੀਠੀਆ 'ਚ ਮੰਤਰੀ ਬਣਨ ਦੀ ਕਾਬਲੀਅਤ ਕੋਈ ਨਹੀਂ ਸੀ।
ਹੂੰ
ਇਹ ਤਾਂ ਸਿਰਫ ਅਕਾਲੀ ਦਲ ਨੇ ਜਿਹੜਾ ਇੱਕ ਪਰਿਵਾਰਕ ਮੋਹ ਸੀਗਾ ਨਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੁੱਤਰ ਨੂੰ ਉਪ ਮੁੱਖ ਮੰਤਰੀ ਬਣਾਤਾ ਤੇ ਪੁੱਤਰ ਦੇ ਸਾਲੇ ਨੂੰ ਚੱਕ ਕੇ ਆਪਣਾ ਮੰਤਰੀ ਬਣਾਤਾ, ਠੀਕ ਹੈ, ਤੇ ਭਤੀਜੇ ਨੂੰ ਵੀ ਮੰਤਰੀ ਬਣਾਤਾ।
ਹੂੰ ਮੰਤਰੀ।
ਉਹ ਤੇ ਘਰ ਦਾ ਹੀ ਮੰਤਰੀ ਮੰਡਲ ਬਣਾਇਆ ਸੀਗਾ। ਬਾਕੀ ਅਕਾਲੀ ਦਲ ਦੇ ਲੀਡਰਾਂ ਨੂੰ ਤਾਂ ਵਿਚਾਰਿਆਂ ਨੂੰ ਕਹਿੰਦੇ ਆ ਨਾ ਵੀ ਸਿਰਫ ਫਾਰਮੈਲਿਟੀ ਲਈ ਸ਼ਾਮਲ ਕੀਤਾ ਸੀ, ਮੇਨ ਖਿਡਾਰੀ ਤਾਂ ਇਹਨਾਂ ਦੇ ਆਪ ਦੇ ਹੀ ਸੀਗੇ।
ਹੂੰ ਬਿਲਕੁਲ।
ਸੋ ਉਹੀ ਚੀਜ਼ ਕਿ ਵਿਕਰਮ ਮਜੀਠੀਆ ਆਪਣੀ ਕਾਬਲੀਅਤ ਕਰਕੇ ਦਸ ਸਾਲ ਵਜ਼ਾਰਤ 'ਚ ਨਹੀਂ ਰਹੇ, ਸਿਰਫ ਸੁਖਬੀਰ ਬਾਦਲ ਦੇ ਕਰੀਬੀ ਹੋਣ ਕਰਕੇ ਬਣੇ ਉਸ ਪਰਿਵਾਰ ਦੇ।
ਹੂੰ
ਪਰ ਸਭ ਤੋਂ ਵੱਡੀ ਗੱਲ ਅੱਜ ਮੈਂ ਤੁਹਾਡੇ ਨਾਲ ਕਹਿਣਾ ਚਾਹੁੰਦਾ, ਕਿਸੇ ਪ੍ਰਤੀ ਤਾਂ ਵਫਾਦਾਰੀ ਰੱਖ ਲਓ। ਉਹ ਵਿਕਰਮ ਮਜੀਠੀਆ ਜੀ, ਮੈਂ ਅੱਜ ਸਿਟੀ ਹੈਡਲਾਈਨ ਰਾਹੀਂ ਤੁਹਾਨੂੰ ਸਵਾਲ ਕਰਦਾ ਕਿ ਦਸ ਸਾਲ ਜਿਹੜੇ ਸੁਖਬੀਰ ਬਾਦਲ ਨੇ ਤੁਹਾਨੂੰ ਪੰਜਾਬ ਦੀ ਅਕਾਲੀ ਬੀਜੇਪੀ ਸਰਕਾਰ 'ਚ ਮੰਤਰੀ ਬਣਾ ਕੇ ਰੱਖਿਆ, ਘੱਟੋ ਘੱਟ ਉਹਦੇ ਨਾਲ ਤਾਂ ਵਫਾਦਾਰੀ ਨਿਭਾ ਲਓ।
ਹੂੰ
ਅੱਜ ਸੁਖਬੀਰ ਬਾਦਲ ਦੇ ਖਿਲਾਫ ਜਿੰਨੀ ਲੌਬਿੰਗ ਹੋ ਰਹੀ ਹੈ, ਦੇਖੋ ਮੇਰਾ ਉਸ ਮੁੱਦੇ ਤੇ ਬੋਲਣਾ ਨਹੀਂ ਬਣਦਾ, ਲੇਕਿਨ ਸੱਚਾਈ ਜਨਤਾ ਨੂੰ ਪਤਾ ਲੱਗਣੀ ਚਾਹੀਦੀ ਆ।
ਹੂੰ
ਤੁਹਾਡੇ ਚੈਨਲ ਨੂੰ ਲੱਖਾਂ ਲੋਕ ਵਾਚ ਕਰਦੇ ਆ, ਉਹਨਾਂ ਨੂੰ ਸੱਚਾਈ ਪਤਾ ਚੱਲਣੀ ਚਾਹੀਦੀ ਆ।
ਬਿਲਕੁਲ।
ਵਿਕਰਮ ਮਜੀਠੀਆ ਜੀ, ਅੱਜ ਸੁਖਬੀਰ ਬਾਦਲ ਦੇ ਖਿਲਾਫ ਜਿਹੜੀ ਲੌਬਿੰਗ ਹੋ ਰਹੀ ਆ, ਦੇਖੋ ਵਿਚਾਰਕ ਮਤਭੇਦ ਹੋ ਸਕਦੇ ਆ, ਲੇਕਿਨ ਮੈਂ ਹਮੇਸ਼ਾ ਇਹਨੂੰ ਖੁੱਲੇ ਮੰਚ ਤੇ ਕਹਿਣਾ ਕਿ ਪੰਜਾਬ ਦੀ ਰਾਜਨੀਤੀ 'ਚ ਸਰਕਾਰ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਬਾਦਲ ਇੱਕ ਬੜੇ ਮਜੇ ਹੋਏ ਉਹ ਸਿਆਸੀ ਆਗੂ ਨੇ, ਵਧੀਆ ਲੀਡਰ ਜਿਨ੍ਹਾਂ ਨੂੰ ਗਿਣਿਆ ਜਾਂਦਾ ਹੈ।
ਹੂੰ
ਪਰ ਸੁਖ ਪਰ ਵਿਕਰਮ ਮਜੀਠੀਆ ਉਹ ਸੁਖਬੀਰ ਬਾਦਲ ਨੂੰ ਵੀ ਧੋਖਾ ਦੇਣ 'ਚ ਏਡੀ ਫਾਸਟ ਹੋਏ ਨਾ ਵੀ ਉਸ ਰੇਸ ਦਾ ਵੀ ਪਹਿਲਾ ਜਿੱਤਣ ਵਾਲਾ ਖਿਡਾਰੀ ਵਿਕਰਮ ਮਜੀਠੀਆ ਹੈ, ਜਿਹਨੇ ਸੁਖਬੀਰ ਬਾਦਲ ਨੂੰ ਵੀ ਧੋਖਾ ਦੇ ਦਿੱਤਾ, ਜਿਹਨੇ ਦਸ ਸਾਲਾਂ ਨੂੰ ਮੰਤਰੀ ਬਣਾ ਕੇ ਰੱਖਿਆ ਵਾ।
ਹੂੰ ਬਿਲਕੁਲ।
ਸੋ ਵਿਕਰਮ ਮਜੀਠੀਆ ਕਹਿਣ ਤੇ ਆਪਾਂ ਗੱਲ ਤੇ ਆਉਂਦੇ ਵੀ ਵਿਕਰਮ ਮਜੀਠੀਏ ਕੋਲ ਲੋਕਾਂ ਨੂੰ ਦੱਸਣ ਲਈ ਐਸਾ ਕੋਈ ਕੰਮ ਨਹੀਂ ਹੈ ਕਿ ਵੀ ਮੈਂ ਦਸ ਸਾਲ ਬਤੌਰ ਮੰਤਰੀ ਪੰਜਾਬ ਲਈ ਕੀ ਕੀਤਾ ਜਾਂ ਉਸ ਤੋਂ ਬਾਅਦ ਓਪੋਜੀਸ਼ਨ 'ਚ ਬੈਠ ਕੇ ਕੀ ਕੀਤਾ।
ਹੂੰ
ਸੋ ਅਜੋਕੀ ਓਛੀ ਹਰਕਤਾਂ ਕਰਕੇ ਇੱਕ ਪਬਲਿਸਿਟੀ ਸਟੰਟ। ਤੁਸੀਂ ਦੇਖੋ, ਜੇ ਪਿਛਲੇ ਦੋ ਸਾਲ ਤੇ ਝਾਤੀ ਮਾਰੀਏ, ਜਦੋਂ ਵਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਏ ਆ, ਕਦੇ ਸਿਕਿਉਰਿਟੀ ਨੂੰ ਲੈ ਕੇ, ਕਦੇ ਉਹ ਉਹ ਆਪਣਾ ਜਿਹੜਾ ਇੱਕ ਖਾਲਿਸਤਾਨ ਦਾ ਪੈਰੋਕਾਰ ਹੈ ਅੰਮ੍ਰਿਤਪਾਲ, ਉਹਨੂੰ ਲੈ ਕੇ, ਕਦੇ ਕਿਸੇ ਦਾ।
ਹੂੰ
ਅੱਜ ਤੁਹਾਡੇ ਚੈਨਲ ਰਾਹੀਂ ਮੈਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਮਾਨ ਸਾਹਿਬ, ਤੁਸੀਂ ਇੰਟੈਲੀਜੈਂਸ ਜਿੱਡੀਆਂ ਇੰਨੀਆਂ ਭਰਤੀਆਂ ਕੀਤੀਆਂ ਵੀ ਇੰਨੇ ਅਧਿਕਾਰੀ ਲਾਏ ਪਏ ਆ, ਜੇ ਪਿਛਲੇ ਦੋ ਸਾਲ 'ਚ ਵਿਕਰਮ ਮਜੀਠੀਆ ਦੀ ਕਾਰਗੁਜ਼ਾਰੀ ਤੇ ਝਾਤੀ ਮਾਰ ਲਓ, ਵਿਕਰਮ ਮਜੀਠੀਆ ਕਦੇ ਕਿਸੇ ਦੀਆਂ ਨਿੱਜੀਆਂ ਫੋਟੋਆਂ ਕੱਢ ਲਿਆਂਦਾ, ਕਦੇ ਕਿਸੇ ਦੀਆਂ। ਇਹਨੂੰ ਇੰਟੈਲੀਜੈਂਸ ਹੀ ਭਰਤੀ ਕਰ ਲਓ ਕਿਤੇ, ਵਿਕਰਮ ਮਜੀਠੀਏ ਨੂੰ ਇੰਟੈਲੀਜੈਂਸ ਦਾ ਚੀਫ ਲਾ ਦਿਓ।
ਹੂੰ ਬਿਲਕੁਲ। ਹੂੰ
ਉਹ ਇੱਕ ਸਿਆਸੀ ਲੀਡਰ ਨਹੀਂ ਹੈ, ਉਹ ਜਿਹੜੇ ਨਾ ਉਹ ਨਿੱਜੀ ਤੌਰ ਤੇ ਉਹ ਕਰਦੇ ਆ, ਜਸੂਸੀ ਵਾਲਾ ਕੰਮ ਕਰਦੇ ਆ।
ਹੂੰ
ਸ਼ਾਇਦ ਵਿਕਰਮ ਮਜੀਠੀਆ ਕੋਈ ਉਹ ਏਜੰਸੀ ਬਣਾ ਕੇ ਕੰਮ ਕਰ ਰਿਹਾ, ਮੈਨੂੰ ਲੱਗ ਰਿਹਾ।
ਬਿਲਕੁਲ। ਤੁਸੀਂ ਗੱਲ ਕੀਤੀ ਵੀ ਜਿਹੜੀ ਪਹਿਲਾਂ ਰਾਜਨੀਤੀ ਹੁੰਦੀ ਸੀ ਤੱਥਾਂ ਦੇ ਆਧਾਰ ਤੇ ਹੁੰਦੀ ਹੁੰਦੀ ਸੀ, ਕਿਹੜੇ ਕੰਮ ਹੋਏ ਕਿਹੜੇ ਕੰਮ ਨਹੀਂ ਹੋਏ, ਤੇ ਤੁਹਾਨੂੰ ਕੀ ਲੱਗਦਾ ਕਿ ਜੇਕਰ ਹੁਣ ਇਸ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ ਵੀ ਤੱਥਾਂ ਤੋਂ ਪਰਾਂ ਹਟ ਕੇ ਨਿੱਜੀ ਲਾਈਫ ਉੱਤੇ ਜਿਹੜੇ ਕੀ ਹੈ ਟਿੱਪਣੀਆਂ ਕੀਤੀ ਜਾ ਰਹੀਆਂ ਕਿ ਭਗਵੰਤ ਮਾਨ ਸਰਕਾਰ ਨੇ ਸਾਰੇ ਕੰਮ ਕਰਾਏ ਹੋਏ ਨੇ ਤਾਂ ਉਹਨਾਂ ਨੂੰ ਅਗੇਂਸਟ ਕੋਈ ਰਾਜਨੀਤੀ ਕਰਨ ਨਹੀਂ ਨਹੀਂ ਮਿਲਦੀ ਤਾਂ ਪਰਸਨਲ ਫੋਟੋਆਂ ਲੈ ਕੇ ਸਾਹਮਣੇ ਆ ਜਾਂਦੇ ਨੇ?
ਦੇਖੋ, ਪਿਛਲੇ ਜੇ ਹੁਣ ਗੱਲ ਕਰੀਏ ਭਗਵੰਤ ਸਿੰਘ ਮਾਨ ਵਾਲਾ ਦੀ, ਇਹੀ ਭਗਵੰਤ ਮਾਨ ਸੀਗੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਕਬੱਡੀ ਕੱਪ ਦੇ ਦੌਰਾਨ ਜਦੋਂ ਐਂਕਰਿੰਗ ਕਰਦੇ ਸੀ ਤੇ ਭਗਵੰਤ ਮਾਨ ਪੰਜਾਬ ਦੇ ਵਧੀਆ ਇੱਕ ਕਲਾਕਾਰ ਸੀਗੇ।
ਹੂੰ ਬਿਲਕੁਲ ਜੀ।
ਜੇ ਪੰਜਾਬ ਦੀ ਜਨਤਾ ਨੇ ਦੋ ਹਜ਼ਾਰ ਚੌਦਾਂ ਚ ਭਗਵੰਤ ਮਾਨ ਜੀ ਨੂੰ ਚੁਣਿਆ, ਦੋ ਹਜ਼ਾਰ ਉੱਨੀ ਚ ਚੁਣਿਆ, ਦੋ ਹਜ਼ਾਰ ਬਾਈ ਚ ਬਤੌਰ ਮੁੱਖ ਮੰਤਰੀ ਦੀ ਸੀਟ ਨਵਾਜੀ, ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦੀ ਕਾਬਲੀਅਤ ਕਰਕੇ ਤੇ ਉਹਨਾਂ ਦੀ ਸਾਥੀ ਟੀਮ ਕਰਕੇ।
ਸੀਟ ਵੀ ਦਿੱਤੀ, ਬਿਲਕੁਲ। ਹੂੰ
ਪਿਛਲੇ ਸਵਾ ਤਿੰਨ ਸਾਲ ਤੋਂ ਪੰਜਾਬ 'ਚ ਭਗਵੰਤ ਮਾਨ ਜੀ ਦੀ ਅਗਵਾਈ 'ਚ ਜਿਹੜੀ ਸਰਕਾਰ ਚੱਲ ਰਹੀ ਹੈ, ਵਿਰੋਧੀ ਧਿਰਾਂ ਦੇ ਕੋਲ ਬੇਸ਼ੱਕ ਕੋਈ ਵੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਕੋਲ ਇੱਕ ਵੀ ਐਸਾ ਮੁੱਦਾ ਨਹੀਂ ਜਿੱਥੇ ਭਗਵੰਤ ਮਾਨ ਨੂੰ ਘੇਰਿਆ ਜਾਵੇ।
ਹੂੰ
ਦੇਖੋ, ਪੰਜਾਬ ਦੇ ਅੰਦਰ ਜਿੰਨੀਆਂ ਆਮ ਜਨਤਾ ਨੂੰ ਬੁਨਿਆਦੀ ਸਹੂਲਤਾਂ ਨਾਲ ਜੁੜੀਆਂ ਹੋਈਆਂ ਸੇਵਾਵਾਂ ਸੀਗੀਆਂ, ਉਹਨੂੰ ਜਨਤਕ ਕਰਤਾ ਯਾਰ, ਆਨਲਾਈਨ ਕਰਤਾ, ਲੋਕਾਂ ਨੂੰ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰ ਹੋਣ ਤੋਂ ਬਚਾਤਾ। ਪੰਜਾਬ ਵਿਧਾਨ ਸਭਾ ਜਿਹੜੀ ਇਹ ਮਜੇ ਹੋਏ ਲੀਡਰ ਹੈ, ਭਾਵੇਂ ਕਾਂਗਰਸ ਦੇ ਆ, ਭਾਵੇਂ ਅਕਾਲੀ ਦਲ, ਬੀਜੇਪੀ, ਜਿਨ੍ਹਾਂ ਨੇ ਕਈ ਸਰਕਾਰਾਂ ਚਲਾਈਆਂ, ਇਹ ਹਲੇ ਤੱਕ ਉਹ ਕਾਗਜ਼ੀ ਕੰਮ ਕਰੀ ਜਾਂਦੇ ਸੀ।
ਹੂੰ
ਉਹਨੇ ਪਹਿਲੀ ਵਾਰੀ ਸਵਾ ਤਿੰਨ ਸਾਲ ਦੇ ਮੁੱਖ ਮੰਤਰੀ ਬਣ ਕੇ ਇਹ ਵਿਧਾਨ ਸਭਾ ਸਾਰਾ ਕੰਮ ਹੀ ਆਨਲਾਈਨ ਕਰਤਾ। ਦੱਸੋ, ਲੋਕਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਆ।
ਬਿਲਕੁਲ।
ਸਰਦਾਰ ਭਗਵੰਤ ਮਾਨ ਦੀ ਸੋਚ ਹੈ ਕਿ ਕਾਗਜ਼ੀ ਕੰਮਾਂ 'ਚ ਨਾ ਅਟਕੇ ਰਹਿ ਜਾਓ। ਜਦੋਂ ਤੱਕ ਇੱਕ ਪਾਲਿਸੀ ਬਣ ਕੇ ਲੋਕਾਂ 'ਚ ਆਣੀ ਹੁੰਦੀ ਆ, ਉਹ ਚਾਰ ਸਾਲ ਕਾਗਜ਼ ਘੁੰਮਦਾ ਰਹਿੰਦਾ, ਪੰਜਵੇਂ ਸਾਲ ਤੱਕ ਪਾਲਿਸੀਆਂ ਦੀ ਸਰਕਾਰ ਚੱਲ ਜਾਂਦੀ ਆ।
ਹੂੰ। ਬਿਲਕੁਲ।
ਉਹ ਕਹਿੰਦੇ ਅੱਜ ਕੈਬਨਿਟ ਦੀ ਮੀਟਿੰਗ ਹੋਈ ਹੈ, ਕੈਬਨਿਟ ਦੀ ਮੀਟਿੰਗ 'ਚ ਮਤਾ ਹੈ, ਤਿੰਨ ਦਿਨਾਂ ਨੂੰ ਸੰਬੰਧਿਤ ਅਧਿਕਾਰੀਆਂ ਤੱਕ ਹੋਵੇ, ਇੱਕ ਹਫ਼ਤੇ ਬਾਅਦ ਤਾਂ ਪਬਲਿਕ ਤੱਕ ਪਹੁੰਚੇ ਕਿ ਸਰਕਾਰ ਦੀ ਜਵਾਬਦੇਹੀ ਬਣੇ।
ਹੂੰ। ਬਿਲਕੁਲ।
ਵਿਰੋਧੀ ਧਿਰਾਂ ਦੇ ਕੋਲ ਐਸਾ ਕੋਈ ਉਹ ਮੁੱਦਾ ਨਹੀਂ ਸੀ ਜਿਹਦੇ ਤੇ ਸਰਕਾਰ ਨੂੰ ਘੇਰਿਆ ਜਾਂਦਾ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ, ਅੱਜ ਹੁਣ ਤਾਂ ਚੋਣ ਮੈਂ ਚੋਣ ਖਤਮ ਹੋ ਗਈ ਆ, ਹੁਣ ਵੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਇਹ ਲੋਕ ਖੁੱਲੇ ਤੌਰ ਤੇ ਬੇਸ਼ੱਕ ਮੁੱਖ ਮੰਤਰੀ ਭਗਵੰਤ ਮਾਨ ਦੀ, ਬੇਸ਼ੱਕ ਉਹਨਾਂ ਦੇ ਕਿਸੇ ਮੰਤਰੀ ਦੀ ਜਾਂ ਸ਼੍ਰੀ ਸੰਜੀਵ ਅਰੋੜਾ ਜਿਹੜੇ ਇੱਥੋਂ ਨੁਮਾਇੰਦੇ ਰਹੇ ਨੇ ਆਪਣਾ, ਜਿਨ੍ਹਾਂ ਨੂੰ ਲੋਕਾਂ ਨੇ ਇੰਨਾ ਪਿਆਰ ਤੇ ਹੁੰਗਾਰਾ ਦਿੱਤਾ, ਉਹਨਾਂ ਦੇ ਖਿਲਾਫ ਇੱਕ ਵੀ ਐਸੇ ਤੱਥ ਤੇ ਗੱਲ ਕਰਨ, ਘਟੀਆ ਓਛੀ ਰਾਜਨੀਤੀ ਨਾ ਕਰਨ, ਓਛੀ ਰਾਜਨੀਤੀ ਕੰਮ ਦੇ ਵਿਕਾਸ ਦੇ ਮੁੱਦੇ ਤੇ ਇੱਕ ਵੀ ਜਗ੍ਹਾ ਤੇ ਖੁੱਲੀ ਡਿਬੇਟ ਕਰਨ, ਇਹਨਾਂ ਨਾਲ ਡਿਬੇਟ ਕਰਨ ਨੂੰ ਤਿਆਰ ਆ।
ਹੂੰ। ਹੂੰ। ਬਿਲਕੁਲ।
ਯਾਰ ਐਡਾ ਰਾਜਨੀਤੀ ਦਾ ਮਿਆਰ ਨਾ ਗਿਰੋ। ਪਹਿਲੀ ਵਾਰੀ ਆ ਯੂਥ ਨੇ ਅੱਗੇ ਆ ਕੇ ਵੋਟ ਪਾਈ ਆ, ਉਹ ਯੂਥ ਵੀ ਸੋਚ ਰਿਹਾ ਵੀ ਕਿਹੜੇ ਸਿਆਸੀ ਲੀਡਰਾਂ ਦੇ ਹੱਥ ਪੰਜਾਬ ਰਿਹਾ ਜਿਹੜੇ ਰਾਜਨੀਤੀ ਨੂੰ ਏਡੇ ਘਟੀਆ ਲੈਵਲ ਤੇ ਲਿਜਾ ਸਕਦੇ ਆ।
ਹੂੰ। ਬਿਲਕੁਲ। ਤਾਂ ਅ, ਕੀ ਤੁਹਾਡੀ ਰਾਏ ਕੀ ਹੈ ਇਸ ਦੇ ਉੱਤੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਇਸ ਤਰੀਕੇ ਦੇ ਨੇਤਾ ਨੂੰ ਕੀ ਲੱਗਦਾ ਬਾਈਕਾਟ ਕਰਨਾ ਚਾਹੀਦਾ?
ਮੈਂ ਅੱਜ ਸਿਟੀ ਹੈਡਲਾਈਨ ਨਾਈਨ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਦੋਸਤੋ, ਤੁਸੀਂ ਆਪਣੇ ਸੁਨਹਿਰੇ ਭਵਿੱਖ ਲਈ, ਜਿੱਥੇ ਪਹਿਲਾਂ ਇੱਕ ਹੁੰਦਾ ਸੀਗਾ ਕਿ ਰਟਿਆ ਰਟਾਇਆ ਹੁੰਦਾ ਸੀਗਾ ਵੀ ਦਾਦਾ ਜੀ ਨੇ ਫਲਾਣੇ ਨੂੰ ਵੋਟ ਪਾਈ ਹੈ, ਪਿਤਾ ਜੀ ਨੇ ਪਾਈ ਹੈ ਤੇ ਮੈਂ ਵੀ ਪਾਣੀ ਹੈ, ਹੁਣ ਉਹ ਜ਼ਮਾਨਾ ਚਲੇ ਗਿਆ।
ਹੂੰ।
ਅੱਜ ਦੇ ਯੂਥ ਕੋਲ ਹੱਥ ਦੇ ਵਿੱਚ ਮੋਬਾਈਲ ਹੈ ਤੇ ਮੋਬਾਈਲ ਤੇ ਸਰਚਿੰਗ ਐਪ ਨੇ, ਜਿਹਦੇ ਤੋਂ ਪਤਾ ਲੱਗ ਜਾਂਦਾ ਕਿਹੜੇ ਲੀਡਰ ਨੇ ਕੀ ਕੀਤਾ, ਕਿਹੜੀ ਸਰਕਾਰ ਨੇ ਕੀ ਕੀਤਾ।
ਬਿਲਕੁਲ ਜੀ।
ਸੋ ਮੇਰੀ ਬੇਨਤੀ ਹੈ ਕਿ ਤੁਸੀਂ ਦੇਖ ਲਿਆ ਕਿ ਜਿਹੜੇ ਲੋਕ ਪੰਜਾਬ 'ਚ ਕੋਈ ਦਸ ਸਾਲ ਮੰਤਰੀ ਰਿਹਾ, ਕੋਈ ਪੰਜ ਸਾਲ, ਕੋਈ ਤਿੰਨ ਸਾਲ, ਉਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਤੇ ਪੰਜਾਬੀ ਪੰਜਾਬ ਪੰਜਾਬੀਅਤ ਲਈ ਕੁਝ ਨਹੀਂ ਕੀਤਾ, ਡਿਵੈਲਪਮੈਂਟ ਲਈ ਨਹੀਂ ਕੀਤਾ, ਆਪਣਾ ਤੇ ਆਪਣੇ ਪਰਿਵਾਰਕ ਰਿਸ਼ਤੇਦਾਰਾਂ ਦਾ ਹੀ ਸਵਾਰਿਆ ਜੋ ਸਵਾਰਿਆ।
ਹੂੰ।
ਸੋ ਤੁਸੀਂ ਲੋਕ ਅਜੋਕੀ ਲੀਡਰਸ਼ਿਪ ਜਿਹੜੀ ਘਟੀਆ ਰਾਜਨੀਤੀ ਕਰਦੀ ਹੈ ਉਹਨੂੰ ਇਗਨੋਰ ਕਰੋ ਤੇ ਪੰਜਾਬ ਦੇ ਅੰਦਰ ਜਿਹੜੀ ਆਮ ਲੋਕਾਂ ਨਾਲ ਜੁੜੀ ਹੋਈ ਸਰਕਾਰ ਹੈ, ਦੇਖੋ ਸੋਸ਼ਲ ਮੀਡੀਆ ਵਾ, ਉਹਦਾ ਪੋਜ਼ਿਟਿਵ ਵੇ ਵੀ ਆ, ਨੈਗੇਟਿਵ ਵੇ ਵੀ ਆ। ਜਿਹੜੇ ਵਿਰੋਧੀ ਲੀਡਰ ਹੈ ਨਾ, ਇਹ ਸਾਜ਼ਿਸ਼ ਕਰਨ ਚ ਮਾਹਰ ਨੇ, ਕਿਉਂਕਿ ਇਹਨਾਂ ਨੇ ਕਈ ਸਰਕਾਰਾਂ ਚਲਾਈਆਂ, ਇਹਨਾਂ ਦੇ ਬੜੇ ਜਿਹੜੇ ਕਰਪਟ ਸਿਸਟਮ ਦੇ ਨਾਲ ਇਹਨਾਂ ਦੀ ਬੜੀ ਸਾਠਗਾਂਠ ਹੈਗੀ ਆ, ਉਹਦੇ ਕਰਕੇ ਇਹਨਾਂ ਨੂੰ ਸਾਰੇ ਹਥਕੰਡੇ ਅਪਣਾਉਣੇ ਪੈਂਦੇ ਆ।
ਹੂੰ।
ਤੇ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਮੰਤਰੀ ਨੇ, ਵਿਚਾਰੇ ਏਡੇ ਕਸਾਊ ਨੇ, ਜਿਹੜੇ ਪਹਿਲੀ ਵਾਰ ਮੰਤਰੀ ਬਣੇ ਆ, ਉਹ ਇਹਨਾਂ ਦੇ ਘਟੀਆਪਨ ਤੋਂ ਵਾਕਿਫ ਨਹੀਂ ਹੈਗੇ ਆ, ਉਹ ਵਿਚਾਰੇ ਇਹਨਾਂ ਦੇ ਸ਼ਿਕਾਰ ਹੋ ਰਹੇ ਆ।
ਬਿਲਕੁਲ ਜੀ। ਹੂੰ।
ਸੋ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਪੰਜਾਬ ਪੰਜਾਬੀਅਤ ਲਈ, ਆਪਣੇ ਸੁਨਹਿਰੇ ਭਵਿੱਖ ਲਈ ਔਰ ਆਉਣ ਵਾਲੀ ਜਨਰੇਸ਼ਨ ਲਈ ਪੰਜਾਬ 'ਚ ਉਹਨਾਂ ਲੀਡਰਾਂ ਨੂੰ, ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਸ ਲੀਡਰ ਦੀ ਪੈਰਵੀ ਕਰੋ ਜਿਹੜਾ ਲੀਡਰ ਤੱਥਾਂ ਦੇ ਆਧਾਰ ਤੇ ਅਸੂਲਾਂ ਤੇ ਔਰ ਜਨਤਾ ਦੇ ਮੁੱਦਿਆਂ ਤੇ ਰਾਜਨੀਤੀ ਕਰੇ, ਨਾ ਕਿ ਕਿਸੇ ਦੇ ਬੈੱਡਰੂਮ 'ਚ ਵੜ ਕੇ ਘਟੀਆ ਰਾਜਨੀਤੀ ਕਰੇ, ਕਿਸੇ ਦੀ ਨਿਜਤਾ ਦਾ ਹਨਨ ਕਰਨਾ।
ਹੂੰ
ਉਹ ਔਰਤ, ਉਹ ਭੈਣ ਜਿਹੜੀ ਸਾਡੀ ਜਿਹੜੀ ਉਸ ਫੋਟੋ ਦੇ ਵਿੱਚ ਦਿਖਾਈ ਜਾ ਰਹੀ ਹੈ, ਵਿਕਰਮ ਮਜੀਠੀਆ ਜੀ ਸ਼ਰਮ ਕਰੋ, ਤੁਸੀਂ ਉਸ ਭੈਣ ਦੀ ਇੱਜ਼ਤ ਨੂੰ ਵੀ ਦਾਗਦਾਰ ਕਰਨ ਦੀ ਕੋਸ਼ਿਸ਼ ਕੀਤੀ।
ਬਿਲਕੁਲ।
Punjab ਔਰ ਪੰਜਾਬੀ, Punjab ਦੀਆਂ ਮਾਵਾਂ ਭੈਣਾਂ ਕਦੇ ਵਿਕਰਮ ਮਜੀਠੀਆ ਨੂੰ ਮਾਫ ਨਹੀਂ ਕਰਨਗੀਆਂ।